ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਤਿਹ, ਸਤਿ ਸ਼੍ਰੀ ਅਕਾਲ ਕਰ ਦੋ।
ਸੱਤ
ਚੱਲ ਰਿਹਾ ਆਪਣਾ ਅੱਜ ਸਪਰੇਅ ਦਾ ਕੰਮ। ਪਹਿਲੋਂ ਬਣਾਈ ਤੋਂ ਪਹਿਲੋਂ ਕਰਤੀ ਸੀ ਸਪਰੇਅ, ਤੇ ਹੁਣ ਬਣਾਈ ਕਰਕੇ ਪਾਣੀ ਲਾ ਕੇ ਤੇ ਹੁਣ ਲੀਆਂ ਬਣ ਜਾਣੀਆਂ। ਜਿਹੜੀ ਐਂਡਲੀ ਸਪਰੇਅ ਹੋਣੀ ਆ ਤੀਜੀ, ਉਹ ਵੀ ਇਹਨਾਂ ਲੀਆਂ 'ਚ ਹੀ ਕਰ ਦੇਣੀ ਆ।
ਦਸ।
ਇੱਧਰ ਸੱਜੇ ਸੱਜੇ ਪਾਸੇ ਵਾਲਾ ਜੈਕ ਨੀਵਾਂ ਆ, ਉਹਦਾ ਕਰਕੇ ਇਦਾਂ ਲੱਗਦਾ ਪ੍ਰੈਸ਼ਰ ਘੱਟ ਹੁੰਦਾ। ਇਹਨੂੰ ਕਰਦੇ ਆ ਬਰਾਬਰ ਤੇ ਬਾਕੀ ਓਕੇ ਆ ਕੰਮ। ਸਪਰੇਅ ਚੱਲ ਰਹੀ ਐਮ ਪੰਤਾਲੀ ਦੀ, ਤੇਲੇ ਦੀ, ਬਵੰਜਾ ਜ਼ੀਰੋ ਚੌਂਤੀ ਤੇ ਜ਼ਿੰਕ ਦੀ। ਚਾਬੀ ਮੇਰੇ ਕੋਲ ਹੀ ਆ। ਚਾਬੀ ਮੈਂ ਲੈ ਆਇਆ ਸੀਗਾ, ਮੈਨੂੰ ਪਤਾ ਹੀ ਇਹਨੇ ਹਟਣਾ ਨਹੀਂ। ਗੁਰਫਤਿਹ, ਸਪਰੇਅ ਕਰਦੇ ਕਰਦੇ ਮੈਂ ਤਾਂ ਬੈਠਾ ਇੱਥੇ, ਸੋਨੂੰ ਕਰਦਾ ਸਪਰੇਅ। ਆਹ ਟੈਂਕੀ 'ਚ ਆਪਾਂ ਪਾਣੀ ਉੱਧਰਲੀ ਮੋਟਰ ਤੇ ਲੈ ਜਾਣਾ, ਇਹਦੇ ਵਿੱਚੋਂ ਹੀ ਟੈਂਕੀ ਭਰ ਲਾਂਗੇ। ਤੇ ਥਾਟ ਆਇਆ ਸੀ ਇੱਕ ਕਿ ਖੇਤੀ ਨੂੰ ਸਾਰੇ ਨਿੰਦਦੇ ਆ ਕਿ ਖੇਤੀ ਘਾਟੇ ਦਾ ਸੌਦਾ, ਜਾਂ ਆਮ ਤੌਰ ਤੇ ਸੁਣੀਦਾ ਯਾਰ ਕੁਛ ਬਚਦਾ ਨਹੀਂ। ਤੇ ਚਲੋ ਮੰਨ ਲੈਂਦੇ ਆ, ਪਰ ਮੇਰੀ ਥਿੰਕਿੰਗ ਇਹ ਆ ਕਿ ਜਦੋਂ ਆਪਾਂ ਕੋਈ ਵੀ ਚੀਜ਼ ਆ, ਜੇ ਆਪਾਂ ਉਹਦੇ ਵਿੱਚ ਪਹਿਲਾਂ ਹੀ ਸੋਚ ਲਈਏ ਕਿ ਕੁਛ ਬਚਦਾ ਨਹੀਂ, ਤੇ ਫਿਰ ਆਪਾਂ ਨੂੰ ਮੋਟੀਵੇਸ਼ਨ ਤਾਂ ਆਉਣੀ ਨਹੀਂ ਕੋਈ ਕੰਮ ਕਰਨ ਦੀ, ਮਿਹਨਤ ਕਰਨ ਦੀ, ਜੇ ਆਪਾਂ ਪਹਿਲਾਂ ਹੀ ਸੋਚ ਲਿਆ ਕਿ ਕੁਛ ਬਚਦਾ ਨਹੀਂ। ਜੇ ਹੁਣ ਕੋਈ ਭਲਵਾਨ ਸਮਝ ਲਓ ਮੈਚ ਉਹਨੇ ਖੇਲਣਾ ਤੇ ਉਹਨੂੰ ਪਹਿਲਾਂ ਹੀ ਪਤਾ ਹੋਵੇ ਉਹਨੇ ਹਾਰਨਾ ਹੀ ਆ, ਤਾਂ ਉਹ ਕਦੀ ਵੀ ਨਹੀਂ ਮਿਹਨਤ ਕਰੂਗਾ। ਤੇ ਬਾਕੀ ਦੇਣਾ ਦਵਾਉਣਾ ਸਾਰਾ ਸਾਰਾ ਰੱਬ ਦੇ ਹੱਥ ਹੁੰਦਾ, ਆਪਣਾ ਕੰਮ ਹੁੰਦਾ ਮਿਹਨਤ ਕਰਨਾ। ਤੇ ਇਹ ਧਾਰਨਾ ਨੂੰ ਆਪਾਂ ਠੁਕਰਾਈਏ ਤੇ ਖੇਤੀਬਾੜੀ ਨੂੰ ਆਪਾਂ ਕਦੀ ਨਾ ਕਹੀਏ ਕਿ ਘਾਟੇ ਦਾ ਸੌਦਾ। ਇਹ ਤਾਂ ਗੁਰੂ ਸਾਹਿਬ ਨੇ ਵੀ ਕਿਹਾ ਹੈ ਕਿ ਉੱਤਮ ਖੇਤੀ ਮੱਧਮ ਵਪਾਰ। ਸੋ ਇਹ ਸੱਚੀ ਕਿਰਤ ਆ ਤੇ ਇਹਨੂੰ ਸੱਚੀ ਸੁੱਚੀ ਰੱਖੀਏ ਤੇ ਮਿਹਨਤ ਕਰੀਏ। ਬਾਕੀ ਇੱਕ ਗੱਲ ਆ, ਜਿਹੜੀ ਆਲੂਆਂ ਦੀ ਫਸਲ ਆ ਬੰਦੇ ਨੂੰ ਲੇਜ਼ੀ ਨਹੀਂ ਹੋਣ ਦਿੰਦੀ, ਜੱਟ ਜ਼ਿਮੀਂਦਾਰ ਕਿਸਾਨ ਭਰਾ ਨੂੰ ਨਾ, ਕਿਉਂਕਿ ਥੋੜ੍ਹੇ ਸਪੈਨ ਦੀ, ਸ਼ੋਰਟ ਸਪੈਨ ਦੀ ਫਸਲ ਆ, ਤੇ ਜੇ ਆਪਾਂ ਲੇਜ਼ੀ ਹੋਵਾਂਗੇ ਤਾਂ ਟਾਈਮ ਲੰਘ ਜਾਣਾ। ਫਿਰ ਕਣਕ ਝੋਨੇ ਦਾ ਤਾਂ ਆਪਾਂ ਟਾਲ ਸਕਦੇ ਹਾਂ, ਇਹ ਅੱਜ ਨਹੀਂ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਨਹੀਂ ਪਰਸੋਂ ਨੂੰ। ਇੱਥੇ ਜਦੋਂ ਆਲੂਆਂ ਨੂੰ ਬਣਾਈ, ਗੁਡਾਈ, ਪਾਣੀ, ਸਪਰੇਅ ਟਾਈਮ ਟੂ ਟਾਈਮ ਕਰਨਾ ਹੀ ਪੈਣਾ।
ਹੁਣ ਅਸੀਂ ਆਲੂਆਂ ਦੀ ਬੁਣਾਈ ਪੱਚੀ ਤੋਂ ਤੀਹ ਦਿਨ ਦੇ ਵਿੱਚ ਕੀਤੀ ਸਾਰੇ ਆਲੂਆਂ ਦੀ, ਤੇ ਉਹ ਫਿਰ ਪਾਣੀ ਉਸ ਹਿਸਾਬ ਨਾਲ ਲਾਉਣਾ ਪੈਂਦਾ। ਜੇ ਪਾਣੀ ਗਾਂਹ ਪਿਛਾਂਹ ਲਾ ਦਈਏ, ਖੇਤ ਸੁੱਕਣੇ ਨਹੀਂ ਤੇ ਖੇਤ ਬੁਣਾਈ ਦੀ ਰੁੱਤੋਂ ਜਾਂਦੇ ਲੱਗਣੇ। ਸੋ ਖੇਤੀ ਜਿਹੜੀ ਆ, ਇਹਨੂੰ ਉੱਤਮ ਆ ਸਭ ਤੋਂ, ਇਹਨੂੰ ਕਦੀ ਨਾ ਕਹੋ ਘਾਟੇ ਵਾਲਾ ਸੌਦਾ। ਜਦੋਂ ਉਹਨੇ ਦੇਣਾ ਹੈ ਨਾ, ਫਿਰ ਛੱਪੜ ਫਾੜ ਕੇ ਹੀ ਦੇਣਾ ਆਪਾਂ ਨੂੰ। ਮਿਹਨਤ ਕਰੋ ਤੇ ਨੀਤ ਸਾਫ਼ ਰੱਖੋ ਤੇ ਗਵਾਂਢੀ ਦਾ ਵੀ ਭਲਾ ਮੰਗੋ, ਇਕੱਲਾ ਆਪਣਾ ਨਹੀਂ, ਨਾਲ ਲੱਗਦੇ ਗਵਾਂਢੀ ਦਾ ਵੀ ਭਲਾ ਮੰਨੋ, ਮੰਗੋ ਰੱਬ ਤੋਂ। ਆਹ ਆਪਣੇ ਆਲੂ ਸਭ ਤੋਂ ਪਛੇਤੇ, ਪੱਕੀ ਪਟਾਈ ਵਾਲੇ ਸਭ ਤੋਂ ਲਾਸਟ 'ਚ ਜਿਹੜੇ ਲੱਗੇ ਸੀ, ਤੇ ਹੁਣ ਪਾਣੀ ਲੱਗ ਗਿਆ ਇਹਨਾਂ ਨੂੰ। ਜਿੱਦਣ ਖੇਤ ਆ ਗਿਆ ਬੱਤੇ, ਪਹਿਲੋਂ ਕਰਾਂਗੇ ਸਪਰੇਅ, ਫੇਰ ਕਰਾਂਗੇ ਬੁਣਾਈ, ਫਿਰ ਜਦੋਂ ਪਾਣੀ ਲੱਗਣਾ ਉਸ ਤੋਂ ਪਹਿਲਾਂ ਇੱਕ ਸਪਰੇਅ ਫੇਰ ਕਰ ਦਾਂਗੇ, ਫਿਰ ਪਾਣੀ ਲਾ ਕੇ ਕਰਾਂਗੇ। ਇਸੇ ਤਰ੍ਹਾਂ ਤਿੰਨ ਸਪਰੇਆਂ ਕਰਾਂਗੇ ਆਪਾਂ ਇਹਨੂੰ। ਤੇ ਆਲੂ ਬਹੁਤ ਸੋਹਣੇ ਜੰਮੇ ਆ। ਚਲੋ ਮਿਲਦੇ ਆ ਨੈਕਸਟ ਵੀਡੀਓ 'ਚ। ਫਤਿਹ, ਬਾਏ ਕਹਿ ਦੇ ਸਾਰਿਆਂ ਨੂੰ। Okay, see you guys.
See you guys.
<laughs>